ਕਣਕ ਦੀ ਫਸਲ ਕਾਫੀ ਜਿਹੜੀ ਤਰੀਕਿਆਂ ਦੇ ਨਾਲ ਬੀਜੀ ਜਾਂਦੀ ਹੈਗੀ ਆ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਣਕ ਦੀ ਫਸਲ ਦਾ ਕਿਹੜਾ ਤਰੀਕਾ ਜ਼ਿਆਦਾ ਕਾਮਯਾਬ ਹੋਇਆ ਹੈਗਾ। ਪਹਿਲਾ ਤਰੀਕਾ ਸਭ ਤੋਂ ਜ਼ਿਆਦਾ ਸੁਪਰ ਸੀਡਰ ਦੇ ਨਾਲ ਕਣਕ ਬੀਜੀ ਜਾਂਦੀ ਹੈ, ਦੂਸਰੇ ਨੰਬਰ ਤੇ ਹੈਪੀ ਸੀਡਰ ਦੇ ਨਾਲ ਬੀਜੀ ਜਾਂਦੇ ਆ, ਫਿਰ ਤੀਸਰਾ ਨੰਬਰ ਜਿਹੜਾ ਜ਼ੀਰੋ ਡਰਿੱਲ ਦਾ ਵੀ ਆਉਂਦਾ ਹੈਗਾ, ਮਲਚਿੰਗ ਵਾਲੀ ਵੀ ਕਣਕ ਛਿੱਟੇ ਵਾਲੀ ਜਿਹੜੀ ਆਪਾਂ ਕਰਚਿਆਂ ਦੇ ਵਿੱਚ ਛਿੱਟਾ ਦੇ ਕੇ ਉੱਤੋਂ ਪਾਣੀ ਲਾ ਦਿੰਦੇ ਹਾਂ, ਉਸ ਵਿਧੀ ਦੇ ਨਾਲ ਵੀ ਕਣਕ ਜਿਹੜੀ ਬੀਜੀ ਜਾਂਦੀ ਹੈਗੀ ਆ। ਜਿਵੇਂ ਇਸ ਸਾਲ ਤੇ ਪਿਛਲੇ ਸਾਲ ਵੀ ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਜਿਹੜਾ ਗੁਲਾਬੀ ਸੁੰਡੀ ਦਾ ਕਾਫੀ ਜਿਹੜਾ ਮਾਹੌਲ ਬਣਦਾ ਹੈਗਾ, ਹਰ ਸਾਲ ਕਣਕ ਦੀ ਫਸਲ ਖਰਾਬ ਵੀ ਹੁੰਦੀ ਹੈਗੀ ਆ, ਤੇ ਕਾਫੀ ਕਿਸਾਨ ਭਰਾ ਸੁਪਰ ਸੀਡਰ ਦੇ ਨਾਲ ਕਣਕ ਬੀਜ ਕੇ ਜਿਹੜੇ ਵਾਹ ਦਿੰਦੇ ਆ, ਬਾਈ ਸਾਡੇ ਤਾਂ ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ, ਸਾਡੇ ਤਾਂ ਕਣਕ ਜੰਮਣ ਸਾਰ ਹੀ ਜਿਹੜੀ ਗੁਲਾਬੀ ਸੁੰਡੀ ਖਾਣ ਲੱਗ ਗਈ। ਤੇ ਦੂਸਰੇ ਨੰਬਰ ਤੇ ਹੈਪੀ ਸੀਡਰ ਵੀ ਆ, ਉਸ ਵਿਧੀ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇੱਕ ਤਾਂ ਉਹਦੇ ਵਿੱਚ ਖਰਚਾ ਘਟਦਾ, ਸੱਤ ਅੱਠ ਸੌ ਰੁਪਈਏ ਦੇ ਨਾਲ ਜਿਹੜਾ ਕਿਸਾਨ ਆਪਣੀ ਕਣਕ ਬੀਜ ਲੈਂਦਾ, ਤੇ ਸੁਪਰ ਸੀਡਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕਿਰਾਏ ਦਾ ਵਿੱਚ ਲਾ ਕੇ ਆਪਾਂ ਜੇ ਲਾ ਲਈਏ ਤਾਂ ਚੌਵੀ ਤੋਂ ਪੱਚੀ ਸੌ ਰੁਪਏ ਤੱਕ ਵਧੀਆ ਜਿਹੜਾ ਖਰਚੇ ਨਾਲ ਕਣਕ ਬੀਜੀ ਜਾਂਦੀ ਹੈਗੀ ਆ, ਕਿਉਂਕਿ ਖਰਚਾ ਉਹਦੇ ਵਿੱਚ ਕਾਫੀ ਹੁੰਦਾ। ਤੀਸਰੇ ਨੰਬਰ ਤੇ ਜਿਹੜੀ ਆਪਣੀ ਜ਼ੀਰੋ ਡਰਿੱਲ ਆਉਂਦੀ ਆ, ਦੇਖੋ ਉਹ ਉਹ ਵਿਧੀ ਤਾਂ ਜਿਹੜੀ ਸਭ ਤੋਂ ਟੌਪ ਹੀ ਆ, ਉਸ ਵਿਧੀ ਦੀ ਤਾਂ ਜਿਹੜੀ ਕੋਈ ਰੀਸ ਜਿਹੜੀ ਨਹੀਂ ਕਰ ਸਕਦਾ। ਜੇ ਸਰਕਾਰ ਦੇਖੋ ਅੱਗ ਦੀ ਨਾ ਮਨਾਹੀ ਕਰੇ ਨਾ, ਤਾਂ ਜ਼ੀਰੋ ਡਰਿੱਲ ਦੇ ਨਾਲ ਕਣਕ ਵਧੀਆ ਹੋ ਸਕਦੀ ਹੈ, ਕਣਕ ਸਾਰੀ ਜੰਮਦੀ ਹੈ, ਕੋਈ ਸੁੰਡ ਦੀ ਜਿਹੜੀ ਸਮੱਸਿਆ ਨਹੀਂ ਆਉਂਦੀ। ਹੁਣ ਸੁੰਡ ਦੀ ਸਮੱਸਿਆ ਆਈ ਤੇ ਤੁਸੀਂ ਕਿਹੜੀ ਦਵਾਈ ਵਰਤੀ, ਇਹਦੇ ਬਾਰੇ ਜ਼ਰੂਰ ਦੱਸਣਾ ਵੀ ਤੁਹਾਡੇ ਕਿੰਨਾ ਕੁ ਜਿਹੜਾ ਇਸ ਦਵਾਈ ਨੇ ਕੰਮ ਕੀਤਾ ਹੈਗਾ। ਸੁਪਰ ਸੀਡਰ ਦੇ ਵਿੱਚ ਸੁੰਡੀ, ਗੁਲਾਬੀ ਸੁੰਡੀ ਆਉਣ ਦਾ ਮੇਨ ਕਾਰਨ ਕੀ ਹੈ? ਕਹਿੰਦੇ ਵੀ ਜੇ ਜਦੋਂ ਅਸੀਂ ਸੁਪਰ ਸੀਡਰ ਨਾਲ ਮਲਚ ਕਰ ਦਿੰਦੇ ਹਾਂ, ਪਤਾ ਨਹੀਂ ਕੀ ਤਾਂ ਇਹਦੇ ਵਿੱਚ ਵੜ ਜਾਂਦਾ, ਸੁੰਡੀ ਆਉਣ ਦੇ ਚਾਂਸ ਬਣ ਜਾਂਦੇ ਆ। ਦੇਖੋ ਜਿਹੜੀ ਜ਼ੀਰੋ ਡਰਿੱਲ ਵਾਲੀ ਉਹ ਤੋਂ ਸਾਈਡਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਬੀਜ ਦਿੰਦੇ ਹਾਂ, ਉਹਦੇ ਵਿੱਚ ਹਵਾ ਵਗੈਰਾ ਪੈਂਦੀ ਰਹਿੰਦੀ ਆ, ਹੈ ਨਾ। ਜਿਹੜੀ ਹੈਪੀ ਸੀਡਰ ਵਾਲੀ ਆ, ਉਹ ਵੀ ਕੋਈ ਡੂੰਘੇ ਡੂੰਘਾਈ ਦੇ ਵਿੱਚ ਨਹੀਂ ਜਾਂਦੀ, ਉਹਦਾ ਵੀ ਦਾਣੇ ਜਿਹੜੇ ਉੱਪਰ ਹੀ ਪਏ ਹੁੰਦੇ ਆ। ਇਹਦਾ ਕਾਰਨ ਪਹਿਲਾਂ ਇਹ ਬਣਦਾ ਸੁੰਡੀ ਆਉਣ ਦਾ ਵੀ ਜਦੋਂ ਵਾਹਣ ਨੂੰ ਆਪਾਂ ਮਲਚ ਕਰ ਦਿੰਦੇ ਹਾਂ ਤੇ ਉਦੋਂ ਗਰਮੈਸ਼ ਬਣ ਜਾਂਦੀ ਹੈ, ਜਾਂ ਜਿੰਨਾ ਕੁ ਅੰਡਾ ਵਗੈਰਾ ਹੁੰਦਾ ਉਹ ਉਹਦੇ ਵਿੱਚ ਜਦੋਂ ਬੱਚੇ ਨਿਕਲਦੇ ਆ, ਉਹ ਜਿਹੜਾ ਨੁਕਸਾਨ ਕਣਕ ਦੀ ਫਸਲ ਨੂੰ ਜਿਹੜਾ ਕਰਦੇ ਹੈਗੇ ਆ। ਕੋਈ ਜੇ ਇਹ ਕਹਿ ਦਈਏ ਵੀ ਸੁਪਰ ਸੀਡਰ ਦੇ ਨਾਲ ਸੰਬੰਧ ਨਹੀਂ ਹੈਗਾ, ਕਿ ਕਈ ਵਾਰ ਵੈਸੇ ਵਾਹੀਆਂ ਜ਼ਮੀਨਾਂ ਦੇ ਵਿੱਚ ਵੀ ਜਿਹੜੀ ਸੁੰਡੀ ਆ ਜਾਂਦੀ ਹੈ, ਸੁਪਰ ਸੀਡਰ ਦੇ ਵਿੱਚ ਆਉਣ ਦਾ ਕੋਈ ਬਾਹਲਾ ਵੱਡਾ ਕਾਰਨ ਨਹੀਂ ਹੈਗਾ। ਕਈ ਵਾਰ ਕਿਸਾਨ ਕੀ ਕਰਦੇ ਆ, ਜਿਵੇਂ ਪੰਜ ਦਸ ਕਿੱਲੇ ਬੀਜ ਲਏ ਹੈ ਨਾ ਸੁਪਰ ਸੀਡਰ ਦੇ ਨਾਲ, ਪੰਜ ਕਿੱਲਿਆਂ ਦੇ ਵਿੱਚ ਕਹਿੰਦੇ ਵੀ ਸੁੰਡੀ ਆ ਗਈ, ਸਾਡੇ ਪੰਜ ਕਿੱਲਿਆਂ ਦੇ ਵਿੱਚ ਸੁੰਡੀ ਨਹੀਂ ਆਈ। ਉੱਥੇ ਕੀ ਕਾਰਨ ਹੋ ਸਕਦਾ? ਸੁਪਰ ਸੀਡਰ ਦੇ ਵਿੱਚ ਫਿਰ ਹੋਰ ਵੀ ਕਮੀਆਂ ਨੇ। ਜੇ ਆਪਾਂ ਹੁਣ ਕਣਕ ਬੀਜ ਰਹੇ ਹਾਂ, ਇੱਧਰ ਦੋ ਖੁੱਡ ਬੀਜ ਲਏ ਹੈ ਨਾ, ਕਈ ਵਾਰ ਤੀਸਰਾ ਖੁੱਡ ਸੁਪਰ ਸੀਡਰ ਵਾਲਾ ਹਰੀ ਨਹੀਂ ਹੁੰਦਾ। ਆਹ ਵੀ ਪ੍ਰੋਬਲਮ ਆ ਜਿਹੜੀਆਂ ਸੁਪਰ ਸੀਡਰ ਦੇ ਵਿੱਚ ਜਿਹੜੀਆਂ ਕਾਫੀ ਤੌਰ 'ਤੇ ਹੈਗੀਆਂ ਨੇ। ਗੁਲਾਬੀ ਸੁੰਡੀ ਨੂੰ ਲੈ ਕੇ ਜਿਹੜੀ ਹੈਗੀ ਆ, ਗੁਲਾਬੀ ਸੁੰਡੀ ਨੂੰ ਲੈ ਕੇ ਆਪਾਂ ਜਿਵੇਂ ਕਲੋਰੋ ਸੈਪਰ ਪਾਉਂਦੇ ਹਾਂ, ਪੰਜ ਸੌ ਪੰਜ ਕਹਿੰਦੇ ਜਿਹਨੂੰ ਆਪਾਂ, ਤੜਕਾ ਚਾਰ ਸੌ ਚਾਰ ਵੀ ਪਾਉਂਦੇ ਹਾਂ ਅਤੇ ਲੈਮੜਾ ਵੀ ਪਾਉਂਦੇ ਹਾਂ। ਇਹਨਾਂ ਦਵਾਈਆਂ ਦੇ ਨਾਲ ਬਾਈਫੈਂਥਲੀਨ ਵਗੈਰਾ ਵੀ ਪਾਉਂਦੇ ਹਾਂ। ਇਹਨਾਂ ਦਵਾਈਆਂ ਦੇ ਨਾਲ ਜਿਹੜਾ ਉਸ ਹੱਦ ਤੱਕ ਗੁਲਾਬੀ ਸੁੰਡੀ ਦਾ ਜਿਹੜਾ ਹਮਲਾ ਘਟਦਾ ਹੈਗਾ ਅਤੇ ਕਣਕ ਨੂੰ ਖਾ ਜ਼ਰੂਰ ਜਾਂਦਾ, ਪਰ ਕਣਕ ਫੁੱਟ ਆਉਂਦੀ, ਕਿਉਂਕਿ ਤਣਾ ਤਾਂ ਖਾਂਦਾ ਨਹੀਂ, ਉਹ ਉੱਪਰ ਉੱਪਰੋਂ ਜਿਹੜਾ ਹੈ ਗੋਭ ਜਿਹੀ ਖਾ ਕੇ ਜਿਹੜਾ ਚਲਾ ਜਾਂਦਾ ਹੈਗਾ। ਅਤੇ ਦੂਸਰੀ ਗੱਲ ਵੀ ਸੁੰਡੀ ਆਉਣ ਦਾ ਮੇਨ ਕਾਰਨ ਵੀ ਜ਼ਮੀਨ ਦਾ ਮੋਇਸਚਰ ਹੁੰਦਾ ਜਿਹੜਾ, ਉਹਦਾ ਆਪਾਂ ਨੂੰ ਪਤਾ ਨਹੀਂ ਚੱਲਦਾ ਉਦੋਂ। ਅਤੇ ਦੂਸਰੀ ਗੱਲ ਗਰਮੈਸ਼ ਦੇ ਕਰਕੇ ਜਿਹੜੀ ਉਹਦੇ ਵਿੱਚ ਸੁੰਡੀ ਆਉਣ ਦਾ ਕਾਰਨ ਬਣ ਜਾਂਦਾ, ਕਿਉਂਕਿ ਕੋਈ ਇਹ ਨਹੀਂ ਹੈਗਾ ਵੀ ਜੇ ਸੁਪਰ ਸੀਡਰ ਨਾਲ ਹੀ ਬੀਜਾਂਗੇ ਤਾਂ ਹੀ ਸੁੰਡੀ ਆਉਣੀ ਹੈ। ਜੇ ਮੰਨ ਲੈ ਪਹਿਲਾਂ ਭਮੱਕੜ ਦੇ ਅੰਡੇ ਵਗੈਰਾ ਦਿੱਤੇ ਹੈਗੇ ਆ, ਉਹਨੇ ਸਮੇਂ ਦੇ ਹਿਸਾਬ ਦੇ ਨਾਲ ਇੱਕ ਵਾਰੀ ਅਟੈਕ ਜ਼ਰੂਰ ਕਰਨਾ। ਜੇ ਤੁਹਾਡੇ ਦਵਾਈ ਪਾਉਣ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਤਾਜ਼ਾ ਮਲ ਮੂਤਰ ਸੁੰਡੀ ਨਹੀਂ ਕਰਦੀ, ਤਾਂ ਦੁਬਾਰੇ ਦਵਾਈ ਪਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਹਾਨੂੰ ਲੱਗਦਾ ਵੀ ਪਹਿਲਾਂ ਛਿੱਟਾ ਦਿੱਤਾ, ਹੁਣ ਮਾੜੀ ਮੋਟੀ ਹੈਗੀ ਆ, ਤਾਂ ਤੁਸੀਂ ਸਪਰੇਅ ਕਰ ਸਕਦੇ ਹੋ, ਠੀਕ ਹੈ। ਐਵੇਂ ਵਾਲਾ ਘਬਰਾਉਣਾ ਨਹੀਂ ਚਾਹੀਦਾ। ਆਹ ਵੀ ਸੁਪਰ ਸੀਡਰ ਨਾਲ ਦੇਖੋ ਕਣਕ ਬੀਜੀ ਆ, ਇਹਦੇ ਵਿੱਚ ਕੋਈ ਸੁੰਡ ਦੀ ਸਮੱਸਿਆ ਨਹੀਂ ਆਈ। ਮਾੜੀ ਮੋਟੀ ਆ ਸਕਦੀ ਆ, ਪਰ ਐਡਾ ਜ਼ਿਆਦਾ ਹੋਊਗਾ ਨਹੀਂ ਹੈਗਾ ਵੀ ਸੁਪਰ ਸੀਡਰ ਦੇ ਵਿੱਚ ਹੀ ਆਉਂਦੀ ਹੈਗੀ ਆ। ਤੁਹਾਨੂੰ।